ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਟਲੀ ਕਲਾਂ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ। ਮੌੜ ਮੰਡੀ ਤੋਂ ਇਹ 6-7 ਕਿਲੋਮੀਟਰ ਤੇ ਪਿੰਡ ਆਉਂਦਾ ਤੇ ਮਾਨਸਾ ਤੋਂ ਘੱਟੋ ਘੱਟ ਮਿੱਤਰੋ ਇਹ 15 ਕਿਲੋਮੀਟਰ ਦੀ ਦੂਰੀ ਤੇ ਹੈ। ਬਾਈ ਜਸਵੀਰ ਦੇ ਘਰੋਂ ਆਪਾਂ ਇੱਕ ਪਹਿਲੇ ਸੂਏ ਸੂਣ ਵਾਲੀ, ਸੋਹਣੇ ਕੱਦ ਕਾਠ ਵਾਲੀ, ਚੰਗੀ ਸਿਹਤ ਵਾਲੀ, ਚੰਗੀ ਵੇਲ ਵਾਲੀ ਆਪਾਂ ਐਚ ਐਫ ਵੈੜ ਦਿਖਾ ਰਹੇ ਹਾਂ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣਾ ਹਵਾਨਾ, ਹਜੇ ਕੱਚੀ ਆ ਮਿੱਤਰੋ, ਕਾਫੀ ਦਿਨਾਂ ਦੀ ਹਵਾਨਾ ਬਣਾਉਂਦੀ ਹਜੇ ਆ ਰਹੀ ਹੈ। ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਗੱਲ ਕਰਦੇ ਹਾਂ, ਬਹੁਤ ਹੀ ਚੰਗੀ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਸੋ ਬਣੇ ਰਹੋ ਮਿੱਤਰੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਤੇ ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਫਿਕਸ ਹਵਾਨੇ ਦੀ ਹੈ। ਦਿਨ ਮੇਰਾ ਅੰਦਾਜ਼ਾ ਵੀ 2-4 ਦਿਨ ਘੱਟੋ ਘੱਟ ਲੈਂਦੀ ਹੈ ਤੇ 17-18 ਲੀਟਰ ਮਿੱਤਰੋ ਘੱਟੋ ਘੱਟ ਇਹਨੇ ਦੁੱਧ ਕੱਢਣਾ। ਤੇ ਅੱਗੇ ਤੁਹਾਡੀ ਸਾਂਭ ਸੰਭਾਲ ਹੈ, 20 ਵੀ ਕਰ ਸਕਦੀ ਹੈ ਤੇ ਮਿੱਤਰੋ 15 'ਚ ਵੀ ਰਹਿ ਸਕਦੀ ਹੈ। ਪਰ ਜਿਹੜੀ ਹਿਸਾਬ ਨਾਲ ਇਹ ਤਿਆਰੀ ਹੈ ਕੱਦ ਕਾਠ ਦੀ, ਲੇਵੇ ਦੀ, ਤਾਂ ਅੰਦਾਜ਼ਾ ਵੀ 17 ਲੀਟਰ 18 ਲੀਟਰ ਮਿੱਤਰੋ ਖੁੱਲ੍ਹਾ ਦੁੱਧ ਕੱਢ ਦੂਗੀ। ਸੋਹਣਾ ਥਣ ਬੰਦ ਜੀ ਤੇ ਸੋਹਣਾ ਹੀ ਹਵਾਨਾ।
ਕੀ ਵਾਲੀ ਹੈ?
ਹਾਂਜੀ ਬੰਦ ਦਿਓ। ਸੋ ਵੱਡੇ ਫਿਰ ਆਪਾਂ ਕਹਿੰਦੇ ਵੀ ਕੱਦ ਕਾਠ ਵਾਲੀ ਹੈ, ਚੰਗੀ ਸਿਹਤ ਵਾਲੀ ਹੈ, ਚੰਗੀ ਸੰਭੀ ਵੀ ਆਪਾਂ ਕਹਿ ਸਕਦੇ ਵੀ ਵੈੜ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਮਿੱਤਰੋ ਕੀ ਇਹਦਾ ਰੇਟ ਆ ਤੇ ਕਿਹੜਾ ਟੀਕਾ ਲੱਗਿਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣਾ ਜਿਹੜਾ ਇਹ ਪਿੰਡ ਹੈ ਕੋਟਲੀ ਕਲਾਂ, ਹਨਾ?
ਸਤਿ ਸ਼੍ਰੀ ਅਕਾਲ। ਕੋਟਲੀ ਕਲਾਂ ਜੀ।
ਕੱਲੋ ਕੋਟਲੀ ਵੀ ਕਹਿੰਦੇ ਆ।
ਹਾਂਜੀ ਹਾਂ,
ਕੱਲੋ ਅਲੱਗ ਹੈ, ਅੱਡੋ ਅੱਡ ਪਿੰਡ ਆ ਇਹ ਦੋਨੇ, ਹਨਾ?
2 ਕਿਲੋਮੀਟਰ ਹੈ ਜੀ। ਹਾਂਜੀ ਹਾਂ।
ਇਹ ਜਦੋਂ ਆਪਾਂ ਮੌੜ ਤੋਂ ਮਾਨਸਾ ਰੋਡ ਤੇ ਜਾਂਦੇ ਆ, ਘੁੰਮਣ ਵਾਲੇ ਅੱਡੇ ਤੋਂ
ਹਾਂਜੀ, ਘੁੰਮਣ ਤੋਂ ਸੜਕ ਆਉਂਦੀ ਹੈ ਸਿੱਧੀ, ਹਾਂ, 3 ਕੁ ਕਿਲੋਮੀਟਰ ਹੈ ਘੁੰਮਣ।
ਦੂਜੀ ਘੁੰਮਣ ਦੂਜੀ ਸਾਈਡ ਹੈ, ਇਹ ਦੂਜੀ ਸਾਈਡ ਆ, ਹਨਾ?
ਹਾਂਜੀ ਹਾਂ, 3 ਕੁ ਕਿਲੋਮੀਟਰ ਪੈ ਜਾਂਦੀ।
ਠੀਕ ਹੈ। ਇਹ ਪਹਿਲਾ ਸੂਆ ਸੂਣੀ ਹੈ ਜੀ?
ਇਹ ਪਹਿਲਣ ਹੈ ਜੀ, ਹਾਂ, ਪਹਿਲੇ ਸੂਏ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਦਿਨ 4-5 ਲੈ ਜੂਗੀ ਇਹ।
4-5 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਕੱਢ ਸਕਦੀ ਹੈ ਤੁਹਾਡੀ ਸਮਝ ਦੇ ਨਾਲ?
ਦੁੱਧ ਇਹ 20 ਲੀਟਰ ਦੇ ਦੂਗੀ ਮੇਰੇ ਮੁਤਾਬਕ।
ਠੀਕ ਹੈ, ਅੰਦਾਜ਼ਾ।
ਹਾਂ ਹਾਂਜੀ ਹਾਂ।
ਠੀਕ ਹੈ। ਰੇਟ ਫਿਰ ਕੀ ਕਰਤਾ ਜੀ ਇਹਦਾ?
ਬਹੁਤ।
ਰੇਟ ਇਹਦਾ ਫਿਕਸ ਜੀ ਹੈ ਜੀ, ਲੱਖ ਰੁਪਈਆ ਰੇਟ ਹੈ ਜੀ।
ਲੱਖ ਰੁਪਈਆ?
ਹਾਂਜੀ।
ਓਕੇ, ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 97801 ਜੀ।
97801।
91331।
91331, 97801।
ਹਾਂਜੀ ਹਾਂਜੀ ਹਾਂਜੀ।
91331।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਟੀਕੇ ਬਾਰੇ ਜਾਣਕਾਰੀ ਹੈ?
ਠੀਕ ਆ, ਆਪਾਂ ਐਚ ਐਫ ਦਾ ਹੀ ਭਰਾਇਆ ਜੀ, ਉਹ ਮੈਂ ਤਾਂ ਪ੍ਰੋਪਰ ਜਾਣਕਾਰੀ ਨਹੀਂ।
ਓਕੇ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।